ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਇੱਕ ਸਿੱਖ ਧਰਮ ਵਿੱਚ ਬਹੁਤ ਹੀ ਮਹੱਤਵਪੂਰਨ ਸਮਾਂ ਹੁੰਦਾ ਹੈ। ਇਸ ਦਾ ਅਰਥ ਕੀ ਹੈ? ਅੰਮ੍ਰਿਤ ਵੇਲੇ ਦਾ ਸ਼ਬਦਾਰਥਿਕ ਅਰਥ ਹੈ ਅੰਮ੍ਰਿਤ, ਅਮਰਤਾ ਵੇਲਾ। ਯਾਨੀ ਪਵਿੱਤਰ, ਵੇਲਾ ਮਤਲਬ ਸਮਾਂ। ਇਹ ਉਹ ਪਵਿੱਤਰ ਸਮਾਂ ਹੁੰਦਾ ਹੈ ਜੋ ਸਵੇਰ, ਤੜਕੇ, ਭੋਰ ਦੇ ਸਮੇਂ, ਆਮ ਤੌਰ 'ਤੇ ਸਵੇਰੇ ਤਿੰਨ ਵਜੇ ਤੋਂ ਛੇ ਵਜੇ ਤੱਕ ਮੰਨਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਉਲੇਖ ਹੈ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਇਸ ਦਾ ਅਰਥ ਹੈ, ਅੰਮ੍ਰਿਤ ਵੇਲੇ ਉੱਠ ਕੇ ਪ੍ਰਭ ਦੇ ਨਾਮ ਦਾ ਸਿਮਰਨ ਕਰੋ ਅਤੇ ਉਸ ਦੀ ਵਡਿਆਈ ਵਿੱਚ ਵਿਚਾਰ ਕਰੋ। ਅੰਮ੍ਰਿਤ ਵੇਲੇ ਵਿੱਚ ਕੀ ਕਰਨਾ ਚਾਹੀਦਾ ਹੈ? ਸਭ ਤੋਂ ਪਹਿਲਾਂ ਤਾਂ ਨਹਾ ਕੇ ਨਾਮ ਸਿਮਰਨ ਕਰਨਾ ਹੈ, ਪਾਠ ਕਰਨਾ ਹੈ, ਧਿਆਨ ਲਗਾ ਕੇ ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ। ਅੰਮ੍ਰਿਤ ਵੇਲੇ ਦੇ ਕੀ ਲਾਭ ਹੁੰਦੇ ਹਨ? ਇਸ ਦੇ ਨਾਲ ਸਾਡੇ ਮਨ ਦੀ ਸ਼ਾਂਤੀ ਮਿਲਦੀ ਹੈ, ਆਤਮਿਕ ਬਲ ਵੱਧਦਾ ਹੈ, ਬੁਰੇ ਵਿਚਾਰ ਦੂਰ ਹੁੰਦੇ ਹਨ, ਸਰੀਰ ਵੀ ਤੰਦਰੁਸਤ ਬਣਦਾ ਹੈ ਅਤੇ ਰੋਜ਼ਾਨਾ ਦੀ ਸ਼ੁਰੂਆਤ ਚੰਗੀ ਹੁੰਦੀ ਹੈ। ਸਾਧ ਸੰਗਤ ਜੀ, ਅਸੀਂ ਅੰਮ੍ਰਿਤ ਵੇਲਾ ਕਿਵੇਂ ਸਾਂਭ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਰਾਤ ਨੂੰ ਚੰਗਾ ਸਮਾਂ ਲੈ ਕੇ ਸੋਵੋ। ਨੌ ਤੋਂ ਦਸ ਵਜੇ ਤੱਕ ਸੌ ਜਾਓ ਤਾਂ ਜੋ ਸਵੇਰੇ ਤਿੰਨ ਤੋਂ ਚਾਰ ਵਜੇ ਤੱਕ ਉੱਠ ਸਕੋ। ਸਰੀਰ ਨੂੰ ਆਰਾਮ ਮਿਲੇ ਤਾਂ ਹੀ ਅੰਮ੍ਰਿਤ ਵੇਲੇ ਜਾਗਣਾ ਆਸਾਨ ਹੁੰਦਾ ਹੈ। ਅਲਾਰਮ ਲਗਾ ਕੇ ਸੋਵੋ। ਸਵੇਰੇ ਤਿੰਨ ਚਾਰ ਵਜੇ ਲਈ ਅਲਾਰਮ ਲਗਾਓ। ਸ਼ੁਰੂ ਵਿੱਚ ਥੋੜ੍ਹਾ ਮੁਸ਼ਕਿਲ ਹੋ ਸਕਦਾ ਹੈ, ਪਰ ਨਿਯਮ ਬਣ ਜਾਵੇ ਤਾਂ ਆਸਾਨ ਹੋ ਜਾਂਦਾ ਹੈ। ਨਹਾ ਧੋ ਕੇ ਸਰੀਰ ਮਨ ਤਾਜ਼ਾ ਕਰੋ। ਨਹਾਉਣ ਨਾਲ ਸੁਸਤੀ ਦੂਰ ਹੁੰਦੀ ਹੈ ਤੇ ਮਨ ਜਾਗਦਾ ਹੈ। ਅੱਖਾਂ ਬੰਦ ਕਰਕੇ ਵਾਹਿਗੁਰੂ ਦਾ ਜਾਪ ਸ਼ਾਂਤ ਮਨ ਨਾਲ ਕਰੋ, ਜਿਵੇਂ ਵਾਹਿਗੁਰੂ, ਵਾਹਿਗੁਰੂ। ਬਾਣੀ ਪੜ੍ਹੋ, ਜਪਜੀ ਸਾਹਿਬ, ਸੁਖਮਨੀ ਸਾਹਿਬ ਜੇ ਸਮਾਂ ਹੋਵੇ, ਆਨੰਦ ਸਾਹਿਬ, ਆਸਾ ਦੀ ਵਾਰ, ਗੁਰਦੁਆਰੇ ਜਾਂ ਘਰ ਵਿੱਚ। ਧਿਆਨ ਅਤੇ ਵਧੀਆ ਨੀਅਤ ਨਾਲ ਸ਼ੁਰੂਆਤ ਕਰੋ। ਦਿਨ ਲਈ ਚੰਗੀ ਸੋਚ, ਦੁਆਵਾਂ ਅਤੇ ਸ਼ੁਕਰਾਨਾ ਕਰੋ। ਅੰਮ੍ਰਿਤ ਵੇਲਾ ਸਾਂਭਣ ਲਈ ਕੁਝ ਸਲਾਹਾਂ ਹਨ। ਸ਼ੁਰੂ 'ਚ ਇੱਕ ਦੋ ਦਿਨ ਨਹੀਂ ਜਾਗ ਪਾਏ ਤਾਂ ਹੌਸਲਾ ਨਾ ਛੱਡੋ। ਇਹ ਆਦਤ ਬਣਾਉਣ ਲਈ ਸਮਾਂ ਲੱਗਦਾ ਹੈ, ਲਗਾਤਾਰ ਕੋਸ਼ਿਸ਼ ਕਰੋ। ਦੋਸਤ ਜਾਂ ਪਰਿਵਾਰਕ ਮੈਂਬਰਾਂ ਨੂੰ ਵੀ ਸਾਥ ਮਿਲਾ ਕੇ ਰਾਹਤ ਮਿਲਦੀ ਹੈ। ਅੰਮ੍ਰਿਤ ਵੇਲਾ ਰੱਖਣਾ ਸਿਰਫ਼ ਉੱਠਣ ਦਾ ਕੰਮ ਨਹੀਂ ਹੈ, ਇਹ ਰੂਹਾਨੀ ਜੀਵਨ ਦੀ ਚੰਗੀ ਸ਼ੁਰੂਆਤ ਹੈ। ਅੰਮ੍ਰਿਤ ਵੇਲੇ ਦੀ ਰੋਜ਼ਾਨਾ ਰੂਟੀਨ ਕੀ ਹੋਣੀ ਚਾਹੀਦੀ ਹੈ? ਤੁਹਾਨੂੰ ਸਾਢੇ ਤਿੰਨ ਵਜੇ ਤੱਕ ਜਾਗਣਾ ਚਾਹੀਦਾ ਹੈ। ਅਲਾਰਮ ਨਾਲ ਜਾਗੋ, ਅੱਖਾਂ ਖੋਲ੍ਹਦੇ ਹੀ ਵਾਹਿਗੁਰੂ ਆਖੋ। ਹੌਲੀ-ਹੌਲੀ ਬੈਠੋ ਤੇ ਇੱਕ ਦੋ ਮਿੰਟ ਸ਼ੁਕਰਾਨਾ ਕਰੋ।
ਤਿੰਨ ਵੱਜ ਕੇ ਪੈਂਤੀ ਮਿੰਟ ਤੱਕ ਇਸ਼ਨਾਨ ਕਰ ਲਓ। ਗਰਮ ਠੰਡਾ ਪਾਣੀ ਵਰਤੋ ਜੋ ਤੰਦਰੁਸਤੀ ਲਈ ਢੁਕਵਾਂ ਹੋਵੇ, ਤਾਂ ਕਿ ਤੁਹਾਨੂੰ ਤਾਜ਼ਗੀ ਮਹਿਸੂਸ ਹੋਵੇ ਅਤੇ ਸੁਸਤੀ ਦੂਰ ਹੋਵੇ। ਚਾਰ ਵਜੇ ਤੱਕ ਇੱਕ ਸ਼ਾਂਤ ਜਗ੍ਹਾ 'ਤੇ ਬੈਠ ਕੇ ਨਾਮ ਸਿਮਰਨ ਦੀ ਸ਼ੁਰੂਆਤ ਕਰੋ। ਪੰਦਰਾਂ ਤੋਂ ਤੀਹ ਮਿੰਟ ਤੱਕ ਵਾਹਿਗੁਰੂ ਦਾ ਜਾਪ ਕਰੋ, ਵਾਹਿਗੁਰੂ, ਵਾਹਿਗੁਰੂ। ਅੱਖਾਂ ਬੰਦ ਕਰਕੇ ਧਿਆਨ ਕਰੋ। ਸਾਢੇ ਚਾਰ ਵਜੇ ਤੱਕ ਬਾਣੀਆਂ ਦਾ ਪਾਠ ਕਰੋ, ਜਪਜੀ ਸਾਹਿਬ, ਫਿਰ ਸਮਾਂ ਹੋਵੇ ਤਾਂ ਸੁਖਮਨੀ ਸਾਹਿਬ। ਸੁਖਮਨੀ ਸਾਹਿਬ ਜੀ ਦਾ ਪਾਠ ਹਫ਼ਤੇ ਵਿੱਚ ਇੱਕ ਦੋ ਵਾਰੀ ਜ਼ਰੂਰ ਕਰੋ। ਪਾਠ ਉੱਚੀ ਉੱਚੀ ਆਵਾਜ਼ ਵਿੱਚ ਕਰੋ ਜਾਂ ਮਨ ਹੀ ਮਨ ਕਰੋ। ਸਾਢੇ ਪੰਜ ਵਜੇ ਤੱਕ ਧਿਆਨ ਤੇ ਸ਼ੁਕਰਾਨਾ। ਪੰਜ ਦਸ ਮਿੰਟ ਚੁੱਪ ਕਰਕੇ ਅੱਖਾਂ ਬੰਦ ਰੱਖੋ। ਦਿਨ ਦੀ ਚੰਗੀ ਸ਼ੁਰੂਆਤ ਦੀ ਅਰਦਾਸ ਕਰੋ। ਵਾਹਿਗੁਰੂ ਜੀ, ਅੱਜ ਦਾ ਦਿਨ ਵੀ ਤੁਹਾਡੀ ਰਜ਼ਾ ਵਿੱਚ ਚੰਗਾ ਲੰਘੇ। ਇਸ ਤੋਂ ਬਾਅਦ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਕਰ ਸਕਦੇ ਹੋ। ਹੁਣ ਸਾਰੇ ਕੰਮ ਸ਼ਾਂਤੀ ਅਤੇ ਨਾਮ ਨਾਲ ਭਰਪੂਰ ਹੋ ਕੇ ਸ਼ੁਰੂ ਕਰੋ। ਸ਼ੁਰੂ ਵਿੱਚ ਸਾਢੇ ਚਾਰ ਜਾਂ ਪੰਜ ਵਜੇ ਵੀ ਜਾਗਣਾ ਚੰਗੀ ਹੈ, ਹੌਲੀ-ਹੌਲੀ ਸਾਢੇ ਤਿੰਨ ਤੱਕ ਲਿਆਓ। ਆਪਣੇ ਆਸ-ਪਾਸ ਦੇ ਲੋਕਾਂ ਨੂੰ ਵੀ ਪ੍ਰੇਰਿਤ ਕਰੋ। ਸੰਗਤ ਨਾਲ ਅੰਮ੍ਰਿਤ ਵੇਲਾ ਹੋਰ ਮਿੱਠਾ ਲੱਗਦਾ ਹੈ। ਅੰਮ੍ਰਿਤ ਵੇਲਾ ਸੰਭਾਲਣ ਨਾਲ ਕੀ ਹੁੰਦਾ ਹੈ? ਮਨ ਦੀ ਸ਼ਾਂਤੀ ਮਿਲਦੀ ਹੈ। ਅੰਮ੍ਰਿਤ ਵੇਲੇ ਜਦੋਂ ਦੁਨੀਆ ਸੁੱਤੀ ਹੁੰਦੀ ਹੈ, ਤਦੋਂ ਵਾਤਾਵਰਣ ਬਹੁਤ ਸ਼ਾਂਤ ਹੁੰਦਾ ਹੈ। ਇਸ ਸਮੇਂ ਨਾਮ ਸਿਮਰਨ ਕਰਨ ਨਾਲ ਮਨ ਨੂੰ ਡੂੰਘੀ ਸ਼ਾਂਤੀ ਤੇ ਆਤਮਿਕ ਠੰਡਕ ਮਿਲਦੀ ਹੈ। ਚੜ੍ਹਦੀ ਕਲਾ ਪ੍ਰਾਪਤ ਹੁੰਦੀ ਹੈ। ਰੋਜ਼ਾਨਾ ਅੰਮ੍ਰਿਤ ਵੇਲੇ ਉੱਠ ਕੇ ਪਾਠ ਤੇ ਸਿਮਰਨ ਕਰਨ ਨਾਲ ਮਨੁੱਖ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਔਖੀ ਘੜੀਆਂ ਵਿੱਚ ਵੀ ਹੌਸਲਾ ਬਣਿਆ ਰਹਿੰਦਾ ਹੈ। ਆਤਮਿਕ ਜੋੜ ਬਣਦਾ ਹੈ। ਇਸ ਵੇਲੇ ਗੁਰਬਾਣੀ ਤੇ ਨਾਮ ਜਪ ਕੇ ਬੰਦਾ ਪਰਮਾਤਮਾ ਦੇ ਨਾਲ ਡਾਇਰੈਕਟ ਜੋੜ ਮਹਿਸੂਸ ਕਰਦਾ ਹੈ। ਗੁਰੂ ਜੀ ਦੇ ਨਿਕਟ ਹੋ ਜਾਂਦਾ ਹੈ। ਪਾਪਾਂ ਤੋਂ ਮੋਚਾ ਮਿਲਦਾ ਹੈ। ਅੰਮ੍ਰਿਤ ਵੇਲੇ ਨਾਮ ਜਪਣ ਨਾਲ ਮਨੁੱਖ ਅਤੇ ਆਪਣੇ ਕਰਮਾਂ ਦੀ ਮਾਫ਼ੀ ਮੰਗਦਾ ਹੈ। ਇਹ ਸਮਾਂ ਆਤਮਿਕ ਤੌਰ 'ਤੇ ਸੁਧਾਰ ਲਈ ਸਭ ਤੋਂ ਵਧੀਆ ਹੈ। ਸਰੀਰ ਅਤੇ ਮਨ ਦੋਵਾਂ ਦੀ ਤੰਦਰੁਸਤੀ ਲਈ। ਅੰਮ੍ਰਿਤ ਵੇਲੇ ਉੱਠਣ ਦੀ ਆਦਤ ਸਰੀਰਕ ਤੰਦਰੁਸਤੀ ਲਈ ਵੀ ਲਾਭਕਾਰੀ ਹੈ। ਇਹ ਸਵੈ ਅਨੁਸ਼ਾਸਨ ਅਤੇ ਉਤਸ਼ਾਹ ਨੂੰ ਵਧਾਉਂਦੀ ਹੈ। ਗੁਰਬਾਣੀ ਵਿੱਚ ਕੀ ਲਿਖਿਆ ਹੈ? ਅੰਮ੍ਰਿਤ ਵੇਲਾ ਸਚੁ ਨਾਉ ਵਡਿਆਈ ਵਿਚਾਰ। ਇਹ ਮਤਲਬ ਕਿ ਅੰਮ੍ਰਿਤ ਵੇਲੇ ਪਰਮਾਤਮਾ ਦਾ ਨਾਮ ਲੈਣ ਅਤੇ ਉਸ ਦੀ ਵਡਿਆਈ ਵਿਚਾਰਨੀ ਚਾਹੀਦੀ ਹੈ। ਅੰਮ੍ਰਿਤ ਵੇਲੇ ਉੱਠ ਕੇ ਮਨੁੱਖ ਨੂੰ ਜੀਵਨ ਵਿੱਚ ਖੁਸ਼ੀ, ਸ਼ਾਂਤੀ ਅਤੇ ਰੱਬ ਨਾਲ ਨਿੱਭ ਨਿਭਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।